ਪੰਜਾਬ ਦੇ ਇੱਕ ਮੰਤਰੀ ਅੱਜਕੱਲ ਸਟਿੰਗ ਕਰ ਰਹੇ ਨੇ, ਸ਼ਾਇਦ ਪੱਤਰਕਾਰ ਬਣਨ ਜਾ ਰਹੇ ਨੇ, ਪਤਾ ਨਹੀਂ ਕਿਉਂ। ਮੰਤਰੀ ਸਾਡੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਤੁਸੀਂ ਸਟਿੰਗ ਕਿਉਂ ਕਰ ਰਹੇ ਹੋਗੇ। Manpreet Badal ਸਾਡੇ ਨਾਲ ਨੇ, ਬੜਾ ਉਹਨਾਂ ਦਾ ਸਟਿੰਗ ਸੋਸ਼ਲ ਮੀਡੀਆ ਤੇ ਵਾਇਰਲ ਹੋਇਆਗਾ। ਮਨਪ੍ਰੀਤ ਜੀ, ਕੀ ਖਿਆਲ ਹੈਗਾ, ਕਿਉਂ ਸਟਿੰਗ ਕੀਤਾ ਤੁਸੀਂ ਔਰ ਆਉਣ ਵਾਲੇ ਸਮਾਂ 'ਚ ਇਹ ਸਰਕਾਰ ਸਟਿੰਗਾਂ ਦੀ ਸਰਕਾਰ ਬਣਨ ਜਾ ਰਹੀ ਹੈ?
ਨਹੀਂ ਸਾਹਿਬ, ਮੇਰਾ ਕੋਈ ਮਨਸ਼ਾ ਨਹੀਂ ਸੀ ਸਟਿੰਗ ਕਰਨ ਦਾ। ਉਹ ਤਾਂ ਜਿਵੇਂ ਕਈ ਵਾਰੀ ਗੱਡੀ ਦੇ ਥੱਲੇ ਕੋਈ ਖਰਗੋਸ਼ ਆ ਜਾਂਦਾ, ਬੜਾ ਬ੍ਰੇਕ ਵੀ ਲਾਈਦੇ, ਪਰ ਕਈ ਵਾਰੀ ਹੋ ਹੀ ਜਾਂਦਾ। ਸੋ ਮੈਂ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਕੱਲ੍ਹ ਯੌਮ ਸ਼ਹਾਦਤ ਸੀ, ਮੈਂ ਹੁਸੈਨੀ ਵਾਲਾ, ਮੈਂ ਉੱਥੇ ਆਪਣੀ ਖਰਾਜੇ ਤਹਿਸੀਨ ਪੇਸ਼ ਕਰਨ ਗਿਆ ਸੀ। ਤੇ ਜਦੋਂ ਵਾਪਸ ਆ ਰਿਹਾ ਸੀ ਤੇ ਉੱਥੇ ਪੁਲ ਦੇ ਵਿੱਚ ਇੱਕ ਟ੍ਰੈਫਿਕ ਜੈਮ ਬਣ ਗਿਆ, ਔਰ ਜਦੋਂ ਅਸੀਂ ਟ੍ਰੈਫਿਕ ਦੇ ਵਿੱਚ ਸਾਰੀਆਂ ਗੱਡੀਆਂ ਖੜ੍ਹੀ ਸੀ, ਮੈਂ ਵੀ ਟ੍ਰੈਫਿਕ ਦੇ ਵਿੱਚ ਖੜਾ ਸੀ, ਤਾਂ ਮੋਟਰਸਾਈਕਲ ਤੇ ਦੋ ਸਵਾਰ ਬੱਚੇ ਆਏ ਮੇਰੇ ਕੋਲੇ ਔਰ ਮੈਨੂੰ ਕਹਿੰਦੇ ਕਿ ਤੁਹਾਡੀ ਸਰਕਾਰ ਹੈ ਔਰ ਤੁਹਾਡੀ ਅੱਖਾਂ ਦੇ ਸਾਹਮਣੇ ਦੇਖੋ ਟ੍ਰੈਫਿਕ ਪੁਲਿਸ ਜਿਹੜੀ ਹੈ ਪੈਸੇ ਲੈ ਰਹੀ। ਸੋ ਮੈਂ ਨਾ ਕੋਈ ਸਟਿੰਗ ਦਾ ਸ਼ੌਕ ਹੈ, ਨਾ ਮੈਨੂੰ ਕਿਸੇ ਗਰੀਬ ਮੁਲਾਜ਼ਮ ਦਾ, ਪਰ ਜੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਪਾਪ ਹੋ ਰਿਹਾ ਤਾਂ ਤੁਸੀਂ ਉਹਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਤੇ ਜਿੰਨਾ ਵੱਡਾ ਰਿਸਪੌਂਸ ਮਿਲਿਆ, ਅਸੀਂ ਵੀ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਤੁਹਾਨੂੰ ਲੱਗਦਾ ਨਹੀਂ ਇਹ ਤਾਂ ਇੱਕ ਡਰਾਈਵ ਚੱਲਣੀ ਚਾਹੀਦੀ ਹੈਗੀ ਜਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਇਹਦੇ ਤੇ?
ਦੇਖੀਏ, ਇਹ ਮਿਨਿਸਟਰਾਂ ਦਾ ਕੰਮ ਨਹੀਂ ਸਟਿੰਗ ਕਰਨਾ, ਇਹ ਡਿਪਾਰਟਮੈਂਟਸ, ਜੇ ਪੁਲਿਸ ਹੈ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਇਹਨੂੰ ਹੀ ਇੰਨਾ ਸਾਫ਼ ਸੁਥਰਾ ਕਰ ਦਿੱਤਾ ਜਾਵੇ, ਇਹਨਾਂ ਦੀ ਚੇਨ ਆਫ ਕਮਾਂਡ ਇਸ ਕਿਸਮ ਦੀ ਬਣਾਈ ਜਾਵੇ ਔਰ ਪੰਜਾਬ ਦੇ ਵਿੱਚ ਇਹ ਕਰਪਸ਼ਨ ਇੱਕ ਮੈਸੇਜ ਚਲਾ ਜਾਵੇ। ਮੈਂ ਗਲਤ ਹੋ ਸਕਦਾ ਕਿ ਕਰਪਸ਼ਨ ਹੋ ਸਕਦਾ ਬਿਲਕੁਲ ਬੰਦ ਨਾ ਹੋਵੇ, ਪਰ ਜਿਹੜਾ ਕਰਪਸ਼ਨ ਕਰਦਾ ਉਹਨੂੰ ਪਤਾ ਹੋਣਾ, ਉਹਨੂੰ ਉਹਦੇ ਮਨ ਦੇ ਵਿੱਚ ਖੌਫ ਜਾਂ ਭੈ ਜ਼ਰੂਰ ਹੋਣਾ ਚਾਹੀਦਾ ਕਿ ਜੇ ਮੈਂ ਕਰਪਸ਼ਨ ਕਰੂੰਗਾ ਤਾਂ ਇਹਦੇ ਕੋਈ ਨਾ ਕੋਈ ਕਨਸੀਕੁਐਂਸਸ।
ਮੈਂ ਤਾਂ ਹੀ ਕਹਿ ਰਿਹਾ, ਜਿਹੜਾ ਸਟਿੰਗ ਤੁਸੀਂ ਕੀਤਾ ਉਹਦੇ ਨਾਲ ਇੱਕ ਮੈਸੇਜ ਗਿਆ। ਜੇ ਤੁਸੀਂ ਡਿਪਾਰਟਮੈਂਟ ਵੱਲੋਂ ਡਰਾਈਵ ਚਲਾਓ, ਮੈਂ ਨਹੀਂ ਕਹਿ ਰਿਹਾ ਮੰਤਰੀ ਚਲਾਉਣ, ਡਿਪਾਰਟਮੈਂਟ ਵੱਲੋਂ ਇਸ ਤਰ੍ਹਾਂ ਦੀ ਇੱਕ ਡਰਾਈਵ ਚੱਲੇ ਜਿਵੇਂ ਦਿੱਲੀ ਦੇ ਅੰਦਰ ਕਿਹਾ ਗਿਆ ਸੀ ਕਿ ਸਟਿੰਗ ਕਰਕੇ ਲਿਆਓ ਸਾਡੇ ਕੋਲੇ, ਘੱਟੋ ਘੱਟ ਇਹਨਾਂ ਦੇ ਅਫਸਰਾਂ ਦੇ।
ਮੈਂ ਕਹਿੰਦਾ ਕਿ ਡਿਪਾਰਟਮੈਂਟਸ ਦੇ ਵਿੱਚ ਸਫਾਈ ਇਸ ਕਿਸਮ ਦੀ ਹੋ ਜਾਏ, ਅਫਸਰ ਇਸ ਕਿਸਮ ਦੇ ਹੋ ਜਾਣ, ਟ੍ਰੇਨਿੰਗ ਇਸ ਕਿਸਮ ਦੀ ਹੋ ਜਾਏ ਕਿ ਸਟਿੰਗ ਦੀ ਲੋੜ ਨਾ ਪਵੇ। ਔਰ ਕਿਉਂਕਿ ਇਕੱਲੇ ਸਟਿੰਗ ਨਾਲ ਨਹੀਂ, ਇਹ ਜਿਹੜਾ ਮੈਂ 22 ਸਾਲ MLA ਰਿਹਾ, ਮੈਂ ਬੜੀ ਬੜੀ ਨਜ਼ਦੀਕ ਨਾਲ ਪੰਜਾਬ ਸਰਕਾਰ ਨੂੰ ਚੱਲਦੇ ਦੇਖਿਆ ਔਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਇਮਾਨਦਾਰ ਚਪੜਾਸੀ ਦੇਖਿਆ ਤੇ ਕਰਪਟ ਚੀਫ ਸੈਕਟਰੀ ਦੇਖਿਆ। ਸੋ ਇਹ ਜਿਹੜੀ ਕਰਪਸ਼ਨ ਹੁੰਦੀ ਹੈ, ਇਹ ਇੱਥੇ ਹੁੰਦੀ ਹੈ। ਮੈਂ ਕਰੋੜਾਂਪਤੀ ਲੋਕ ਦੇਖੇ ਜਿਹੜੇ ਕਰਪਸ਼ਨ ਕਰ ਰਹੇ, ਔਰ ਮੈਂ ਜਮਾ ਇੱਕ ਜਿਨ੍ਹਾਂ ਕੋਲ ਕੌੜੀ ਵੀ ਨਹੀਂ ਉਹ ਇਮਾਨਦਾਰ ਦੇਖਿਆ। ਸੋ ਜ਼ਿਆਦਾ ਸਾਨੂੰ ਜ਼ੋਰ ਇਸ ਗੱਲ ਤੇ ਦੇਣਾ ਪੈਣਾ ਕਿ ਜਿਹੜੇ ਸਾਡੇ ਅਫਸਰ ਹੈ, ਜਿਹੜੀ ਚੇਨ ਆਫ ਕਮਾਂਡ ਹੈ, ਉਸ ਕਿਸਮ ਦੀ ਹੋਵੇ ਕਿ ਇਹ ਨੌਬਤ ਨਾ ਆਵੇ ਉਹਨਾਂ ਦੀ।
ਪਰ ਇਹ ਕਿਹਾ ਜਾਂਦਾ ਮਨਪ੍ਰੀਤ ਜੀ, ਇੱਕ ਹੋਰ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਅਕਾਲੀ ਸਰਕਾਰ 'ਚ ਅਫਸਰ ਸੀ ਉਹੀ ਇਸ ਸਰਕਾਰ 'ਚ ਕੰਟੀਨਿਊ ਕਰ ਰਿਹਾ, ਜਿਹਦੀ ਸਰਕਾਰ ਨੂੰ ਤੁਸੀਂ ਕਹਿੰਦੇ ਸੀ ਤੁਹਾਡੇ ਹਲਕੇ 'ਚ ਵੀ, ਬਠਿੰਡਾ ਦੇ ਲੋਕ ਸਭਾ ਹਲਕੇ 'ਚ ਵੀ ਇੱਕ ਅਫਸਰ ਕੰਟੀਨਿਊ ਕਰ ਰਿਹਾ ਹੈਗਾ ਉਸੇ ਸਰਕਾਰ ਦਾ। ਤੁਹਾਨੂੰ ਲੱਗਦਾ ਨਹੀਂਗਾ ਜਿਨ੍ਹਾਂ ਤੇ ਤੁਸੀਂ ਸਵਾਲ ਉਠਾਉਂਦੇ ਸੀ ਜਦੋਂ ਉਹੀ ਨੇ ਜਿਨ੍ਹਾਂ ਦੀ ਕਰਪਸ਼ਨ ਤੇ ਜਿਨ੍ਹਾਂ ਦੇ ਤਮਾਮ ਤੁਸੀਂ ਸਵਾਲ ਉਠਾਉਂਦੇ ਸੀ ਕਿ ਇਹ ਧੱਕਾ ਕਰ ਰਹੇ ਨੇ, ਉਹੀ ਅਫਸਰ ਕੰਟੀਨਿਊ?
ਸਰਕਾਰ ਬਣੀ ਨੂੰ ਮੈਂ ਸਮਝਦਾ 100 ਘੰਟਾ ਹੋਇਆ ਔਰ 100 ਘੰਟੇ ਦੇ ਵਿੱਚ ਐਡੀ ਵੱਡੀ ਪੱਧਰ ਤੇ ਉਥਲ ਪੁਥਲ ਜਿਹੜੀ ਹੈ, ਇਹ ਮੈਂ ਸਮਝਦਾ ਕਿ ਐਡਮਿਨਿਸਟ੍ਰੇਟਿਵਲੀ ਪੋਸੀਬਲ ਨਹੀਂ ਹੈ, ਪਰ ਇਹ ਜ਼ਰੂਰ ਹੈ, ਜੇ ਤੁਸੀਂ ਟੌਪ ਤੋਂ ਦੇਖੋ, ਚੀਫ ਸੈਕਟਰੀ ਨੂੰ ਦੇਖੋ, ਸੀਐਮ ਸਾਹਿਬ ਦਾ ਜਿਹੜੇ ਆਫਿਸ, ਜਿਹੜੇ ਉਹਨਾਂ ਦੇ ਪਰਮਨੈਂਟ ਸੁਰੇਸ਼ ਕੁਮਾਰ ਹੈ ਔਰ ਵਗੈਰਾ, ਤੇਜਵੀਰ ਸਿੰਘ ਹੈ, ਤਾਂ ਇਹ ਟੌਪ ਡਾਊਨ ਜਿਹੜਾ ਹੈ ਇਹਨੂੰ ਸਫਾਈ ਲੱਗੇ ਹੋਏ ਹੈ। ਸਫਾਈ ਕਰਨ ਤੇ ਟਾਈਮ ਲੱਗੇਗਾ, ਪਰ ਬਹਰਹਾਲ ਤੁਹਾਡੇ ਦੇਖਣ ਵਾਲਿਆਂ ਨੂੰ ਦੱਸ ਕੇ ਜਾਊਂਗਾ ਕਿ ਕਾਂਗਰਸ ਪਾਰਟੀ ਦੀ ਨੀਅਤ ਸਾਫ਼ ਹੈ, ਕਾਂਗਰਸ ਪਾਰਟੀ ਦਾ ਦਾਮਨ ਸਾਫ਼ ਹੈ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਪੰਜਾਬ ਵਾਸਤੇ ਹਮੇਸ਼ਾ ਨੇਕ ਖੁਆਇਸ਼ਾਤ ਰੱਖਦੀ ਹੈ। ਪੰਜਾਬ ਨੂੰ ਤਰੱਕੀ ਕਰਾਉਣੀ ਹੈ ਔਰ ਕਰਪਸ਼ਨ ਜਿਹੜੀ ਹੈ ਸਭ ਤੋਂ ਵੱਡਾ ਰੋੜਾ ਹੈ। ਸੋ ਪੰਜਾਬ ਦੀ ਤਰੱਕੀ ਦੇ ਵਿੱਚ ਜੋ ਵੀ ਰੋੜੇ ਹੈ, ਉਹਨਾਂ ਨੂੰ ਪਾਸੇ ਸਿੱਟਾਂ।